ਮੰਨ ਕੇ ਚੱਲੋ ਤੁਸੀਂ ਅੱਜ ਲਾਓ ਚੁਗਾਠ, ਤੁਹਾਡੇ ਪੋਤੇ ਯਾਦ ਕਰਨਗੇ ਵੀ ਸਾਡੇ ਦਾਦੇ ਨੇ ਕਦੇ ਚੁਗਾਠ ਲਾਈ ਸੀ।
ਅੱਛਾ।
ਇਹ ਆਪਣੇ ਕੱਲੇ ਸ਼੍ਰੀ ਸ਼ਾਮ ਸਟੋਨ ਤੇ ਮਿਲਣਾ ਹੈ। ਸਾਰੇ ਅਬੋਹਰ ਘੁੰਮ ਲਓ, ਫਾਜ਼ਿਲਕਾ ਘੁੰਮ ਲਓ, ਜਿੱਥੇ ਮਰਜ਼ੀ ਘੁੰਮ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤੇ ਆਪਣੇ ਮਿੱਤਰਾਂ ਦੀ ਇਨਕੁਆਇਰੀ ਆਉਂਦੀ ਸੀ ਵੀ ਆਪਾਂ ਨੂੰ ਲਾਲ ਪੱਥਰ ਦੀਆਂ ਚਗਾਠਾਂ ਕਿੱਥੋਂ ਮਿਲਣਗੀਆਂ। ਤਾਂ ਹੁਣ ਤੁਹਾਨੂੰ ਪੱਥਰ ਦੀਆਂ ਚਗਾਠਾਂ ਵਾਸਤੇ ਰਾਜਸਥਾਨ ਜਾਣ ਦੀ ਲੋੜ ਨਹੀਂ ਕਿ ਤੁਹਾਨੂੰ ਪੰਜਾਬ ਦੇ ਵਿੱਚ ਇੱਕ ਲੋਕੇਸ਼ਨ ਤੇ ਲੈ ਕੇ ਆਇਆ। ਮੇਰੇ ਮਗਰ ਤੁਸੀਂ ਵੇਖ ਸਕਦੇ ਹੋ ਸ਼੍ਰੀ ਸ਼ਾਮ ਸਟੋਨ, ਜੋ ਕਿ ਹੈਗੀ ਹੈ ਅਬੋਹਰ ਦੇ ਵਿੱਚ। ਤੇ ਬਾਈ ਹੋਰਾਂ ਦਾ ਆਪ ਦਾ ਕੰਮ ਹੈ, ਆਪ ਦੀ ਵਰਕਸ਼ਾਪ ਹੈਗੀ ਹੈ, ਪੂਰੀ ਫੈਕਟਰੀ ਹੈਗੀ ਹੈ, ਜਿੱਥੇ ਬਾਈ ਹੋਰੇ ਆਪ ਸਾਰੀ ਚਗਾਠਾਂ ਤਿਆਰ ਕਰਦੇ ਨੇ। ਔਰ ਚਗਾਠਾਂ ਦੇ ਨਾਲ ਨਾਲ ਹੋਰ ਵੀ ਪੱਥਰ ਤੋਂ ਬਣੇ ਬਹੁਤ ਪ੍ਰੋਡਕਟ ਹੈਗੇ ਆ ਜੋ ਬਾਈ ਹੋਰੇ ਤਿਆਰ ਕਰਦੇ ਨੇ। ਆਪਾਂ ਤੁਹਾਨੂੰ ਬਾਈ ਹੋਰਾਂ ਨਾਲ ਪੂਰੀ ਗੱਲਬਾਤ ਕਰਾਵਾਂਗੇ, ਸਾਰੀ ਫੈਕਟਰੀ ਵਿਖਾਵਾਂਗੇ ਤੇ ਕੀ ਪ੍ਰਾਈਸ ਪੈਂਦਾ ਹੈ, ਕੀ ਚੀਜ਼ ਹੈਗੀ ਹੈ, ਕਿਹੜੀ ਕਿਹੜੀ ਕੁਆਲਿਟੀ ਹੁੰਦੀ ਹੈ, ਕਿੰਨੇ ਕਿੰਨੇ ਸਾਈਜ਼ ਦੇ ਹੁੰਦੇ ਆ, ਉਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ। ਆਓ ਤੁਹਾਨੂੰ ਪੂਰੀ ਫੈਕਟਰੀ ਵਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ ਤੇ ਆਪਣੀ ਫਰਮ ਦਾ ਕੀ ਨਾਮ ਹੈ ਜੀ?
ਆਪਣਾ ਨਾਮ ਵਿਨੋਦ ਕੁਮਾਰ ਹੈ, ਇਹਨਾਂ ਦਾ ਨਾਮ ਪ੍ਰਵੀਨ ਕੁਮਾਰ ਜੀ ਹੈ।
ਠੀਕ ਹੈ ਜੀ।
ਇਹ ਆਪਣੇ ਪਾਰਟਨਰ ਨੇ ਤੇ ਆਪਾਂ ਖੜੇ ਹਾਂ Fazilka road, Abohar, Military station gate number ਇੱਕ ਕੇ ਸਾਹਮਣੇ।
ਠੀਕ ਹੈ ਜੀ। ਠੀਕ ਹੈ ਜੀ।
ਬਿਲਕੁਲ।
ਤੇ ਆਪਣੀ ਫਰਮ ਦਾ ਨਾਮ ਕੀ ਹੈ ਬਾਈ?
Shree Shyam Stone.
ਠੀਕ ਹੈ ਬਾਈ। ਬਾਈ ਮਾੜਾ ਜਿਹਾ ਮੈਨੂੰ ਆਪਣੇ ਦੱਸੋ ਵੀ ਆਪਣੇ ਕੋਲ ਕਿਹੜੀ ਕਿਹੜੀ ਟਾਈਪ ਦੀ ਚਗਾਠਾ ਹੁੰਦੀ ਹੈ ਜਾਂ ਪੱਥਰ ਨਾਲ ਬਣੇ ਹੋਰ ਆਪਣੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਤੇ ਕਿਵੇਂ ਸਾਰਾ ਪ੍ਰੋਸੈਸ ਇਸ ਚੀਜ਼ ਦਾ ਚੱਲਦਾ ਹੁੰਦਾ ਜੀ?
ਅਪ- ਆਪਣਾ ਸਭ ਤਰ੍ਹਾਂ ਦੇ ਪੱਥਰ ਹੁੰਦਾ ਹੈ, ਆਪਣੇ ਕੋਲ ਪੰਜ ਕੁਆਲਿਟੀ ਹੈਗੀ ਪੱਥਰ 'ਚ।
ਠੀਕ ਹੈ ਜੀ।
ਇੱਕ ਰੇਸੇ ਵਾਲਾ ਆ ਗਿਆ, ਇੱਕ ਨੀਲੇ ਰੇਸਿਆਂ 'ਚ ਆ ਗਿਆ, ਇੱਕ ਗ੍ਰੇਨਾਈਟ ਆ ਗਿਆ, ਦੋ ਕੁਆਲਿਟੀਆਂ ਬਾਹਰ ਪਈਆਂ।
ਠੀਕ ਹੈ ਜੀ।
ਠੀਕ ਹੈ, ਆਇਓ ਤੁਹਾਨੂੰ ਵਿਖਾ ਦਿਆਂ।
ਜਿਵੇਂ ਕਿ ਮੈਂ ਪਹਿਲਾਂ ਮੈਂ ਵੇਖ ਰਿਹਾ ਸੀਗਾ ਚੁਗਾਠਾ ਤੋਂ ਪਹਿਲਾਂ ਇੱਕ ਆਹ ਲਾਇਆ ਹੋਇਆ ਤੁਸੀਂ ਇੱਥੇ ਬਈ, ਆਹ ਆਹ ਕੀ ਚੀਜ਼ ਹੈਗੀ ਹੈ?
ਹਾਂਜੀ ਹਾਂਜੀ। ਇਹ ਜਿਵੇਂ ਪੁਰਾਣੇ ਜ਼ਮਾਨੇ 'ਚ ਗੱਡਾਂ 'ਤੇ ਲੱਗਦੇ ਸੀ ਨਾ ਲੈਂਪ, ਉਹ ਹੈ ਜੀ।
ਠੀਕ ਹੈ ਜੀ। ਠੀਕ ਹੈ, ਆਹ ਵੀ ਤੁਸੀਂ ਆਪ ਤਿਆਰ ਕਰਦੇ ਹੋ ਇੱਥੇ?
ਇਹ ਆਪ ਤਿਆਰ ਕਰਦੇ ਆ, ਇਹ ਵੀ ਤਿਆਰ ਕਰਦੇ ਆ।
ਤੇ ਇਹੋ ਜਿਹੀਆਂ।
ਆ ਤੁਲਸੀ ਵਾਲਾ ਗਮਲਾ ਹੈਗਾ,
ਠੀਕ ਹੈ ਜੀ।
ਇਹ ਵੀ ਤਿਆਰ ਕਰਦੇ ਆ।
ਠੀਕ ਹੈ ਜੀ। ਇੱਕ ਆਹ ਬਹੁਤ।
ਇਹ ਚੇਅਰ ਹੈਗੀ।
ਠੀਕ ਹੈ, ਮਤਲਬ ਪੱਥਰ ਦੀ ਬਣੀ ਹਰ ਇੱਕ ਚੀਜ਼, ਜਿਵੇਂ ਚੇਅਰ ਹੋ ਗਈ।
ਮੰਦਰ ਆ ਗਿਆ। ਤੁਸੀਂ ਜਿਹੜਾ ਮਰਜ਼ੀ ਪ੍ਰੋਜੈਕਟ ਦੱਸ ਦਿਓ ਵੀ ਆਹ ਬਣਾਉਣਾ, ਉਹ ਹੀ ਬਣਾ ਦਿਆਂਗੇ।
ਠੀਕ ਹੈ, ਮਤਲਬ ਪੱਥਰ ਦੀ ਤੁਸੀਂ ਹਰ ਇੱਕ ਚੀਜ਼, ਚਾਹੇ ਮੰਦਿਰ ਹੋ ਗਿਆ, ਤੁਲਸੀ ਵਾਲਾ ਹੋ ਗਿਆ, ਲੈਂਪ ਹੋ ਗਿਆ, ਸਭ ਚੀਜ਼ਾਂ ਤਿਆਰ ਕਰ ਦਿੰਦੇ ਹੋ।
ਹਾਂ ਹਾਂ, ਜਿਹੜਾ ਤੁਸੀਂ ਕਹੋ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਤੁਸੀਂ ਇੱਕ ਵਾਰ ਡਰਾਇੰਗ ਵਿਖਾ ਦਿਓ, ਨਾਲ ਦੀ ਨਾਲ ਤਿਆਰ ਕਰ ਦਿਆਂਗੇ।
ਜਿਵੇਂ ਕਿ ਮੈਂ ਆਹ ਵੀ ਵੇਖ ਸਕਦਾ ਤੁਸੀਂ ਵੀ ਆ ਆਪਦਾ ਇੱਕ ਕਮਰਾ ਜਿਹਾ ਬਣਾ ਰੱਖਿਆ ਪੱਥਰ ਦਾ।
ਹਾਂ, ਆ ਵੇਖੋ ਇਹ। ਹਾਂਜੀ ਹਾਂਜੀ ਹਾਂਜੀ।
ਵੀ ਇਕੱਲੀ ਪੱਥਰ ਦੀਆਂ ਚਗਾਠਾਂ ਨਹੀਂ ਹੁੰਦੀ ਹੈ, ਜੇ ਕਲਾਕਾਰੀ ਹੋਵੇ ਤਾਂ ਔਰ ਵਧੀਆ ਕੰਮ ਹੋਵੇ ਤਾਂ ਉਹ ਸਭ ਚੀਜ਼ਾਂ ਆਪਾਂ ਤਿਆਰ ਕਰਵਾ ਸਕਦੇ, ਚਾਹੇ ਕੁਝ ਵੀ ਹੈਗਾ ਨਾ।
ਹਾਂ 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 ਹਾਂ, ਬਿਲਕੁਲ।
ਔਰ ਪੱਥਰ ਤੋਂ ਇਲਾਵਾ ਮੈਂ ਕਿਹਾ ਬਾਈ ਜਾਲੀਆਂ ਵੀ ਵੇਖੀ ਤਾਂ ਸੀਮੈਂਟ ਵਾਲਾ ਬੜਾ।
ਹਾਂ, ਜਾਂ ਸੀਮਟ ਦੀਆਂ ਜਾਲੀਆਂ ਬਣਾਉਂਦੇ ਹਾਂ ਅਸੀਂ।
ਠੀਕ ਹੈ ਜੀ।
ਇਹਦੇ 'ਚ ਤਰਤਾਲੀ ਗ੍ਰੇਡ ਦਾ ਸੀਮਟ ਹੈ ਵਾਈਬ੍ਰੇਟਰ ਤੇ, ਤੇ ਇਹਦੇ ਵਿੱਚ ਲੋਹੇ ਦੀ ਤਾਰ ਨਹੀਂ ਪਾਉਂਦੇ, ਅਸੀਂ ਪਾਉਂਦੇ ਫਾਈਬਰ ਦੀ ਤਾਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਫਾਈਬਰ ਦੀ ਤਾਰ ਵੀ ਵਿਖਾ ਦਿਆਂਗਾ।
ਠੀਕ ਹੈ ਜੀ।
ਤੇ ਸਾਫ ਸੁਥਰਾ ਕੰਮ ਹੈਗਾ, ਨਵੇਂ ਫਰਮੇ, ਬਿਲਕੁਲ ਫਰੈਸ਼ ਮਾਲ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕੋਈ ਵੀ ਜਾਲੀ ਟੁੱਟਣ ਫੁੱਟਣ ਦੀ ਜਿੰਨੇ ਤੱਕ ਘਰੇ ਨਹੀਂ ਪਹੁੰਚਦੀ, ਉਹਨੇ ਤੱਕ ਗਰੰਟੀ ਹੁੰਦੀ ਆਪਣੀ।
ਠੀਕ ਹੈ ਜੀ। ਇੱਕ ਚੁਗਾਠਾ ਬਾਰੇ ਬਈ ਆਪਾਂ ਗੱਲ ਕਰਾਂਗੇ ਨਾ, ਕਈ ਲੋਕਾਂ ਦੀ ਆਪਣੀ ਹੁੰਦੀ ਹੈ ਵੀ ਨਾ ਵੀ ਚੁਗਾਠਾ ਲੱਗਣ ਤੋਂ ਬਾਅਦ ਯਾਰ ਵੀ ਉਹਦੀ ਫਿਟਿੰਗ ਸਹੀ ਨਹੀਂ ਆਉਂਦੀ ਜਾਂ ਭੁਰ ਜਾਂਦੀ ਹੈ ਜਾਂ ਕੁਝ ਵੀ ਹੈ। ਤੁਸੀਂ ਬਈ ਚੁਗਾਠਾਂ ਇੱਥੋਂ ਲੈ ਕੇ ਜਾਣ ਤੱਕ ਫਿਟਿੰਗ ਤੱਕ ਦਾ ਕੰਮ ਆਪ ਕਰਵਾਉਂਦੇ ਹੋ?
ਹਾਂਜੀ ਹਾਂਜੀ, ਸਾਡਾ ਪੂਰਾ ਪ੍ਰੋਸੈਸ ਰਹਿੰਦਾ ਹੈ ਇੱਥੋਂ ਲਿਜਾਣ ਦਾ, ਫਿਟਿੰਗ ਕਰਾਉਣ ਦਾ, ਸਭ ਕਿਰਾਇਆ ਭਾੜਾ ਤਾਂ ਲੱਗਣਾ ਹੀ ਲੱਗਣਾ ਹੈ, ਬਾਕੀ ਹੋਰ ਸਾਰਾ ਕੁਝ ਸਾਡਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੈਨੂੰ ਮਾੜਾ ਨਾ ਅਲੱਗ-ਅਲੱਗ ਚੁਗਾਠਾਂ ਦਾ ਬਈ ਦੱਸੋ।
ਆਹ ਵੇਖੋ, ਆ ਲੱਗੀ ਖ- ਚੁਗਾਠ ਆਪਣੀ।
ਠੀਕ ਹੈ ਜੀ।
ਇਹ ਪਤਾ ਲੱਗਦਾ ਵੀ ਪੱਥਰ ਦੀ ਲੱਗੀ ਹੈ, ਲੱਕੜ ਦੀ ਲੱਗੀ ਹੈ।
ਵੀ ਪੂਰੀ ਵਿੱਚ ਹੀ ਫਿਨਿਸ਼ਿੰਗ ਕਰਕੇ ਨਾ ਪ੍ਰੋਪਰਲੀ ਫਿਟਿੰਗ ਆ ਜਾਂਦੀ ਹੈ ਵਿੱਚ।
ਹਾਂਜੀ ਹਾਂਜੀ, ਹਾਂ, ਪੱਲਾ ਲੱਗਿਆ ਜੀ। ਕੋਈ ਕਹਿੰਦੇ ਆ ਪੱਲੇ ਨਹੀਂ ਲੱਗਦੇ, ਆ ਵੇਖੋ ਤੁਹਾਡੇ ਸਾਹਮਣੇ ਲੱਗੇ ਆ ਪੱਲੇ।
ਠੀਕ ਹੈ ਜੀ। ਕਈਆਂ ਤੇ ਸ਼ਿਕਾਇਤ ਹੁੰਦੀ ਹੈ ਨਾ ਯਾਰ ਵੀ ਆਪਾਂ ਸੰਨ ਨਹੀਂ ਕੱਢ ਸਕਦੇ ਆ, ਕਬਜ਼ੇ ਲਾਉਣ 'ਚ ਦਿੱਕਤ ਆਉਂਦੀ ਹੈ, ਉਹ ਦਿੱਕਤ ਵੀ ਪੱਥਰ ਚੁਗਾਠ 'ਚ ਨਹੀਂ ਆਉਂਦੀ ਹੈ।
ਹਾਂ ਹਾਂ, ਨਹੀਂ ਆਂਦੀ ਜੀ। ਇਹਦਾ ਕਬਜ਼ਾ ਅਲੱਗ ਹੁੰਦਾ ਪੱਥਰ ਦੀ ਚੁਗਾਠ ਦਾ, ਇਹ ਨਾਰਮਲ ਕਬਜ਼ਾ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਵਿਖਾ ਦਿਆਂਗਾ ਤੁਹਾਨੂੰ ਬਾਅਦ ਚ।
ਤੇ ਮਾੜਾ ਜਿਹਾ ਦੱਸਿਓ ਬਈ ਹਨਾ ਵੀ ਕਿਹੜੀ ਕਿਹੜੀ ਕੁਆਲਿਟੀ ਦੀ ਚੁਗਾਠਾਂ ਆਉਂਦੀ ਵੀ, ਕਈ ਵਾਰ ਪੱਥਰ ਦੀ ਵੀ ਆਪਣੇ ਤਿੰਨ ਚਾਰ ਜਿਵੇਂ ਤੁਸੀਂ ਵੈਰਾਈਟੀਆਂ ਕਹੀਆਂ ਨੇ, ਮੈਨੂੰ ਮਾੜੀ ਕੱਲੀ ਕੱਲੀ ਵੈਰਾਈਟੀ ਦਾ ਦੱਸੋ ਵੀ ਕਿਹੜੀ ਵੈਰਾਈਟੀ 'ਚ ਕਿਸ ਚੀਜ਼ ਦਾ ਫਰਕ ਹੈਗਾ।
ਆ ਆਇਓ ਵਿਖਾ ਦਿੰਨਾ ਜੀ, ਆਇਓ ਨਾਰਮਲ।
ਜਿਵੇਂ ਕਿ ਦੋਸਤੋ ਤੁਸੀਂ ਵੇਖ ਸਕਦੇ ਹੋ ਮਗਰ ਸਾਰੇ ਆਪ ਬਾਈ ਹੋਰਾਂ ਦਾ ਕਟਰ ਵਗੈਰਾ ਲੱਗਿਆ ਹੋਇਆ, ਮਤਲਬ ਸਭ ਕਟਿੰਗ ਵਗੈਰਾ ਆਪ ਕਰਦੇ ਆ ਇੱਥੇ।
ਹਾਂਜੀ, ਅਸੀਂ ਬੜੇ ਫ- ਵੱਡੇ ਫਾੜੇ ਲਿਆ ਕੇ ਇੱਥੇ ਹੀ ਤਿਆਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਤੁਸੀਂ ਕਹਿਤਾ ਵੀ ਸਵਾ ਪੰਜ ਕਰਨੀ ਹੈ, ਸਵਾ ਪੰਜ ਹੋ ਜੂਗੀ, ਛੇ ਕਰਾਣੀ ਛੇ ਹੋ ਜੂਗੀ, ਸੱਤ ਕਰਾਣੀ ਸੱਤ ਹੋ ਜੂਗੀ, ਦਸ ਇੰਚੀ ਹੋ ਜੂਗੀ।
ਮਤਲਬ ਹਰ ਇੱਕ ਸਾਈਜ਼ ਦੀ ਜੋ ਵੀ ਰਿਕੁਆਇਰਮੈਂਟ ਹੁੰਦੀ ਹੈ ਉਸ।
ਹਾਂ, ਪਤਾਮ ਹੁੰਦਾ ਹੈ, ਤੁਸੀਂ ਕਹਿਦਾ ਪੌਣੇ, ਅੱਜ ਕੱਲ ਮਿਸਤਰੀ ਪੌਣੇ ਦੋ ਦਾ ਪਤਾਮ ਰਖਾਉਂਦੇ ਆ, ਕਈ ਰਖਾਉਂਦੇ ਡੇਢ ਇੰਚ ਦਾ, ਕਿਉਂ ਐਮਡੀਐਫ ਲਾਉਂਦੇ ਆ ਨਾ ਬੋਲਟ ਦੇ ਉੱਤੇ, ਉਹ ਪੌਣੇ ਦੋ ਦਾ ਪਤਾਮ ਰਖਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਤੁਸੀਂ ਕਹਿ ਦਿਓਗੇ ਵੀ ਪੌਣੇ ਦੋ ਦਾ ਕਰਨਾ ਤਾਂ ਪੌਣੇ ਦੋ ਦਾ ਕਰ ਦਿਆਂਗੇ, ਡੇਢ ਦਾ ਕਰਨਾ ਡੇਢ ਦਾ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਤੇ ਆਹ ਵਾਲਾ ਕਿਹੜਾ ਪੱਥਰ ਹੈ ਬਈ?
ਇਹ ਗ੍ਰੇਨਾਈਟ ਹੈ ਜੀ।
ਠੀਕ ਹੈ।
ਇਹ ਆਪਣੇ ਕੱਲੇ Shree Shyam Stone ਤੇ ਮਿਲਣਾ ਹੈ। ਸਾਰੇ ਅਬੋਹਰ ਘੁੰਮ ਲਓ, ਫਾਜ਼ਿਲਕਾ ਘੁੰਮ ਲਓ, ਜਿੱਥੇ ਮਰਜ਼ੀ ਘੁੰਮ ਲਓ, ਇਹ ਅਬੋਹਰ 'ਚ ਮਿਲਣਾ ਹੈ।
ਬਈ ਪੱਥਰ ਦੀ ਚੁਗਾਠ ਕੱਲੀ ਵੀ ਲਾਲ ਪੱਥਰ ਨਹੀਂ ਹੈਗਾ, ਉਹਦੇ ਵਿੱਚ ਗ੍ਰੇਨਾਈਟ ਦੀ ਤੁਸੀਂ ਚੁਗਾਠ ਬਣਾ ਕੇ ਦਿੰਦੇ ਹੋ।
ਗ੍ਰੇਨਾਈਟ ਦੀ ਚੁਗਾਠ ਨਾਲੇ ਆਪ ਤਿਆਰ ਕਰਕੇ ਲੋਕੀ ਲਿਆ ਕੇ ਵੇਚਦੇ ਆ ਪਿੱਛੋਂ ਤਿਆਰ ਕਰਾਈ ਕਰਾਈ, ਅਸੀਂ ਆਪ ਤਿਆਰ ਕਰਕੇ ਪਤਾਮ ਕੱਢ ਕੇ ਰਗੜਾਈ ਕਰਕੇ ਫਿਰ ਦਿੰਨੇ ਆ ਲੋਕਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹੋਰ ਕਿਹੜੀ ਚੁਗਾਠਾਂ ਨੇ ਬਈ?
ਇੱਕ ਆਹ ਗ੍ਰੇਨਾਈਟ ਹੋ ਗਿਆ ਜੀ, ਇੱਕ ਆਹ ਵੇਖੋ, ਸਾਡੀ ਇੱਕੋ ਹੀ ਪਛਾਣ ਹੈਗੀ ਰੇਸੇ ਕਰਕੇ Shree Shyam Stone ਦੀ।
ਠੀਕ ਹੈ ਜੀ। ਬਿਲਕੁਲ ਐਂ ਲੱਗਦੇ ਨੇ ਵੀ ਜਿਵੇਂ ਲੱਕੜ ਦੇ ਰੇਸ਼ੇ ਕੱਢੇ ਹੁੰਦੇ ਆ।
ਆ ਵੇਖੋ ਤੁਹਾਡੇ ਸਾਹਮਣੇ ਹੈ, ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਪੱਥਰ ਲੱਗਿਆ ਕਿ ਲੱਕੜ ਲੱਗਿਆ।
ਠੀਕ ਹੈ ਜੀ। ਤੇ ਪ੍ਰਾਈਸ ਰੇਂਜ ਦਾ ਵੀ ਕਿੰਨਾ ਕੁ ਫਰਕ ਪੈ ਜਾਂਦਾ, ਕਿਸ ਰੇਟ ਤੋਂ ਥੋੜੀ ਜਿਹੜੀ ਚੁਗਾਠ ਹੈਗੀ ਆਪਣੀਆਂ ਸ਼ੁਰੂ ਹੋ ਜਾਂਦੀ ਆ?
ਜਿਹੜੀ ਸਟਾਰਟਿੰਗ ਰੇਂਜ ਹੈ ਨਾ, ਉਹ ਸਾਡੇ ਕੋਲ ਹੈਗੀ ਸੱਠ ਰੁਪਏ।
ਠੀਕ ਹੈ ਜੀ।
ਹਾਂਜੀ,
ਸੱਠ ਰੁਪਏ ਦਾ ਮਤਲਬ ਜਸਤੀ ਨਾਲ ਵੀ ਸਸਤੀ ਹੋ ਗਈ ਆ ਤਾਂ।
ਜਿਸ ਦੇ ਨਾਲ ਤਾਂ ਬਹੁਤ ਸਸਤੀ ਹੈ ਜੀ, ਨਾਲੇ ਕੁਛ ਨਹੀਂ ਹੁੰਦਾ, ਸ਼ੌਂਕ ਲੱਗੇ ਜਗੜ ਲੱਗੇ ਕੁਛ ਨਹੀਂ ਹੁੰਦਾ ਜੀ ਇਹਨੂੰ, ਬਸ ਸਾਰੀ ਲਾਈਫ ਟਾਈਮ ਹੀ ਹੋ ਗਈ ਜੀ।
ਲੌਂਗ ਲਾਈਫ ਵੀ ਜ਼ਿਆਦਾ ਹੈਗੀ ਆ, ਖਰਾਬ ਨਹੀਂ ਹੁੰਦੀਗੀ ਵੀ ਜਦ ਤੱਕ ਕੋਠੀ ਹੈਗੀ ਆ ਤੱਕ ਚੁਗਾਠਾਂ ਰਹਿਣਗੀਆਂ।
ਬਸ ਇੰਨੀ ਤਾਂ ਮਿਆਦ ਕੋਠੀ ਦੀ ਨਹੀਂ ਹੁੰਦੀ ਜਿੰਨੀ ਚੁਗਾਠਾਂ ਦੀ ਹੈ ਜੀ।
ਠੀਕ। ਮਤਲਬ ਬਾਅਦ ਵਿੱਚ ਬੰਦਾ ਕੋਠੀ ਤੋੜਨ ਲੱਗੇ ਵੀ ਆਪਾਂ ਚੁਗਾਠਾਂ
ਹਾਂ, ਰਾਜਸਥਾਨ ਲੱਗ ਬਣੇ ਪਏ ਆ, ਗੱਡ ਬਣੇ ਆ, ਕਿੰਨੇ ਕਿੰਨੇ ਸਾਲਾਂ ਦੇ ਬਣੇ ਆ, ਜੋਧਪੁਰੀ ਪੱਥਰ ਦੇ ਬਣੇ ਆ, ਜੋਧਪੁਰੀ ਪੱਥਰ ਹੁੰਦਾ ਆਪਣੇ ਕੋਲ।
ਪੰਜ ਸੌ ਪੰਜ ਸੌ ਸੌ। ਠੀਕ ਹੈ ਜੀ। ਤੇ ਆਹ ਇਸ ਪੱਥਰ ਰੇਸ਼ੇ ਤੋਂ ਇਲਾਵਾ ਦੂਜੀ ਗ੍ਰੇਨਾਈਟ ਹੋ ਗਈ।
ਇਹ ਰੇਸਾ ਆ ਗਿਆ, ਇੱਕ ਗ੍ਰੇਨਾਈਟ ਆ ਗਿਆ, ਇੱਕ ਆ ਗਿਆ ਨਾਰਮਲ ਪੱਥਰ। ਆਇਓ ਉਧਰ ਵਿਖਾ ਦਿਆਂ, ਫਾੜੇ ਵਿਖਾ ਦਿਆਂ ਤੁਹਾਨੂੰ।
ਤੇ ਜਿਵੇਂ ਕਿ ਦੋਸਤੋ ਤੁਸੀਂ ਵੇਖ ਸਕਦੇ ਹੋ ਵੀ ਆਪਾਂ ਘਰ ਦੇ ਵਿੱਚ ਮੰਨ ਲਓ ਲੋਨ ਵਗੈਰਾ ਬਣਾਇਆ ਹੋਇਆ, ਉਹਦੇ ਵਿੱਚ ਵੀ ਲੱਕੜ ਦਾ ਜਾਂ ਦੂਜਾ ਬਣਵਾਉਣ ਦੀ ਲੋੜ ਨਹੀਂ, ਤੁਸੀਂ ਇਸ ਪੱਥਰ ਦੀ ਬਾਈ ਹੋਰਾਂ ਤੋਂ ਸੀਮੈਂਟ ਵਾਲਾ ਬਣਵਾਉਣ ਦੀ ਲੋੜ ਨਹੀਂ, ਪੱਥਰ ਦਾ ਵੀ ਬਣਵਾ ਸਕਦੇ ਹੋ।
ਨਾਲੇ ਕੁਛ ਨਹੀਂ ਹੁੰਦਾ, ਕੋਈ ਨੈਟ ਨਟ ਪੇਚ ਢਿੱਲੇ ਨਹੀਂ ਹੋਣਗੇ।
ਵੀ ਇੱਕ ਵਾਰ ਲਿਆ ਕੇ ਬਸ ਧਰਨਾ ਹੀ ਹੈ, ਕੁਝ ਨਹੀਂ ਕਰਨਾ, ਪੂਰੀ ਪ੍ਰੋਪਰ ਵਧੀਆ ਫਿਨਿਸ਼ਿੰਗ ਹੈਗੀ ਹੈ ਤੇ ਮਜ਼ਬੂਤ ਦਾ ਮਜ਼ਬੂਤ ਰਹਿੰਦਾ।
ਬਸ ਆਹ ਵੇਖੋ, ਇਹ ਹੈਗਾ ਜੀ ਜਿਹੜਾ ਸਾਰਿਆਂ ਕੋਲ ਹੀ ਪੱਥਰ ਮਿਲਦਾ ਹੈ।
ਠੀਕ ਹੈ ਜੀ,
ਠੀਕ ਹੈ, ਇਹ ਨਾਰਮਲ ਪੱਥਰ ਹੈਗਾ।
ਠੀਕ ਹੈ ਜੀ।
ਹਾਂਜੀ, ਇਹ ਰੇਸੇ ਹੁੰਦੇ ਆ, ਨਾਰਮਲ ਰੇਸਾ ਹੁੰਦਾ ਇਹਦੇ 'ਚ, ਹਾਂਜੀ ਘੱਟ ਹੁੰਦਾ।
ਇਸ ਦਾ ਰੇਸ਼ੇ ਵਗੈਰਾ ਵੀ ਨਹੀਂ ਹੈਗੇ ਨਾ, ਘੱਟ ਹੁੰਦਾ। ਠੀਕ ਹੈ ਜੀ। ਕੋਈ
ਤੇ ਉਹ ਵੁਡਨ ਆ ਗਿਆ, ਇੱਕ ਆ ਆ ਗਿਆ, ਇੱਕ ਚਿੱਟਾ ਆ ਗਿਆ। ਚਿੱਟਾ ਵਿਖਾ ਦਿਆਂ ਤੁਹਾਨੂੰ।
ਵੀ ਕਈ ਲੋਕਾਂ ਦੀ ਹੈ ਨਾ ਵੀ ਹੁੰਦੀ ਹੈ ਵੀ ਯਾਰ ਵੀ ਲੱਕੜ ਦੀ, ਕਈ ਕਹਿੰਦੇ ਯਾਰ ਫਿਨਿਸ਼ਿੰਗ ਜ਼ਿਆਦਾ ਹੁੰਦੀ ਹੈ, ਕਈ ਰੇਸ਼ੇ ਵੇਖਣ 'ਚ ਵਧੀਆ ਲੱਗਦੇ ਆ। ਮਤਲਬ ਆਪਾਂ ਉਹ ਚੀਜ਼ ਵੀ ਦੂਰ ਕਰਦੇ ਵੀ ਤੁਹਾਨੂੰ ਰੇਸ਼ੇ ਵੀ ਮਿਲਣਗੇ, ਪੱਥਰ ਦੇ ਵਿੱਚ ਹੀ ਆਪਾਂ ਲੱਕੜ ਵਾਲਾ ਕੰਮ ਕਰ ਦਾਂਗੇ ਔਰ ਰੇਟ ਉਹ ਤੋਂ ਅੱਧੇ ਤੋਂ ਵੀ ਅੱਧਾ ਹੋ ਗਿਆ।
ਹਾਂਜੀ ਹਾਂਜੀ, ਸਾਡੇ ਕੋਲ ਪੰਜ ਮੇ ਰੇਸੇ ਮਿਲਣਗੇ। ਹਾਂਜੀ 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 ਹਾਂਜੀ, ਰੇਟ ਤਾਂ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਆਪੇ ਪਤਾ ਲੱਗ ਜਾਊਗਾ। ਆਹ ਹੁੰਦਾ ਚਿੱਟਾ ਬਿਲਕੁਲ, ਇਹਦੇ ਚ ਰੇਸੇ ਨਹੀਂ ਹੁੰਦੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਇਸ ਤਰ੍ਹਾਂ ਹੀ ਹੁੰਦਾ ਜਿਵੇਂ ਗੱਡਾ 'ਚ ਐਲੀਵੇਸ਼ਨ ਲੱਗਦਾ ਹੈ, ਉਹ ਪੱਥਰ ਹੁੰਦਾ ਜੀ।
ਹਾਂਜੀ, ਠੀਕ ਹੈ ਜੀ,
ਇਹ ਸਪੈਸ਼ਲ ਪੱਥਰ ਹੁੰਦਾ ਹੈ ਚਿੱਟਾ,
ਠੀਕ ਹੈ। ਤੇ ਆਹ ਪੂਰਾ ਸਾਈਜ਼ ਤੁਸੀਂ ਜਿੰਨੇ ਵੀ ਪਤਾਮ ਕੱਢਿਆ ਹੋਇਆ, ਜੋ ਰਿਕੁਆਇਰਮੈਂਟ ਹੈਗੀ ਆ।
ਜਿਹੜਾ ਤੁਸੀਂ ਇੱਕ ਆ ਪਤਾਮ ਮਸ਼ੀਨਾਂ ਤੋਂ ਪਤਾਮ ਕੱਢ ਕੇ ਇੱਥੇ ਰੱਖ ਦਿੰਨੇ ਆ। ਇੱਕ ਆਪਣਾ ਗੋਦਾਮ ਹੈਗਾ ਪਿੱਛੇ ਥੋੜਾ ਜਿਹਾ, ਉੱਥੇ ਸਾਰਾ ਕੁਝ ਹੈਗਾ, ਜੋਧਪੁਰੀ ਸਲੇਬਾ ਸਾਰਾ ਕੁਝ ਹੋਏਗਾ ਜੀ ਉੱਥੇ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਮਤਲਬ ਸਾਰਾ ਸਮਾਨ ਪਹਿਲਾਂ ਤੁਹਾਡੇ ਗੋਡਾਊਨ 'ਚ ਜਾਂਦਾ, ਉਹ ਗੋਡਾਊਨ 'ਚ ਸਾਰਾ ਖਾਲੀ ਹੋ ਕੇ ਤੇ ਉਸ ਤੋਂ ਬਾਅਦ ਇੱਥੇ ਲੈ ਕੇ ਆਉਂਦੇ ਹੋ ਵਿੱਚ।
ਹਾਂ ਹਾਂ, ਇੱਥੇ ਲੈ ਕੇ ਪਤਾਮ ਕੱਢ ਕੇ ਫਿਰ ਉੱਥੇ ਵਾਪਸੀ ਕਰ ਦਿੰਨੇ।
ਠੀਕ ਹੈ ਜੀ, ਮਤਲਬ ਸਟਾਕ ਦੀ ਕੋਈ ਕਮੀ ਹੈ ਨਹੀਂ ਕਹਿਣ ਦਾ ਵਾ।
ਸਟੋਕ ਦੀ ਤਾਂ ਭਾਵੇਂ ਇੱਥੇ ਦਸ ਗੱਡੀਆਂ ਭਰ ਲਓ।
ਠੀਕ ਹੈ ਜੀ, ਮਤਲਬ ਜਦੋਂ ਵੀ ਕਿਸੇ ਨੇ ਕੋਈ ਸਮਾਨ ਲੈਣਾ, ਕਿੰਨੀਆਂ ਮਰਜ਼ੀ ਚਗਾਠਾਂ ਲੈਣੀ ਵੀ ਤੁਹਾਨੂੰ ਹਰ ਟਾਈਮ ਇੱਕ ਦੋ ਕੋਠੀ, ਜੇ ਬੰਦੇ ਨੇ ਆਪ ਬੰਦਾ ਚਾਰ ਕੋਠੀਆਂ ਵੀ ਬਣਾਈਂਦਾ, ਚਾਰ ਕੋਠੀਆਂ ਤੁਹਾਨੂੰ ਬਣਾ ਬਣਾ ਤੁਸੀਂ ਉਹ ਸਮਾਨ ਦੇ ਦੋਗੇ।
ਹਾਂਜੀ,
ਇਸ ਟਾਈਮ ਇੰਨਾ ਸਟਾਕ ਹੈਗਾ ਆਪਣੇ ਕੋਲੇ।
ਚਾਰ ਤੁਸੀਂ ਚਾਰ ਦੀ ਗੱਲ ਕਰੋ, ਅਸੀਂ ਦਸ ਨੂੰ ਇਕੱਠੀਆਂ ਦੇ ਸਕਦੇ ਹਾਂ ਜੀ।
ਠੀਕ ਹੈ, ਮਤਲਬ ਸਟਾਕ ਦੀ ਵੀ ਕੋਈ ਕਮੀ ਹੈ ਨਹੀਂ ਨਾ।
ਹਾਂਜੀ, ਸਟਾਕ ਦੀ ਕੋਈ ਕਮੀ ਨਹੀਂ ਜੀ, ਕੋਈ ਕਮੀ ਨਹੀਂ। ਆਪਣੇ ਕੋਲੇ ਇੱਕ ਛੱਤਾਂ ਦੇ ਪਾਉਣਾ ਲਾਲ ਪੱਥਰ ਵੀ ਹੁੰਦਾ।
ਠੀਕ ਹੈ ਜੀ,
ਅੱਜ ਕੱਲ ਚੱਲਦਾ ਸਾਡੇ ਆ ਪਸ਼ੂਆਂ ਪਸ਼ੂਆਂ ਵਾਲਾ ਬਣਾਉਂਦੇ ਆ ਕੋਈ, ਹਾਂ ਖੇਤਾਂ ਖੁੱਤਾਂ 'ਚ ਮਕਾਨ ਬਣਾਉਂਦੇ ਆ ਨਾ, ਉਹਦੇ ਵਾਸਤੇ ਲਾਲ ਪੱਥਰ ਹੁੰਦਾ।
ਵੀ ਕੋਠੇ ਜਿਵੇਂ ਆਪਾਂ ਸਾਈਡ ਤੇ ਬਣਾਈ ਨੇ ਵੀ ਆਪਾਂ ਨੂੰ, ਠੀਕ ਹੈ, ਉਹਦੇ ਵਾਸਤੇ ਵੀ ਆਪਾਂ ਪੱਥਰ ਯੂਜ਼ ਕਰ ਲੈਂਦੇ ਹਾਂ। ਠੀਕ ਹੈ।
ਹਾਂਜੀ ਹਾਂਜੀ
ਤੇ ਬਾਈ ਇਹ ਨਾ ਕਈ ਕਈ ਲੋਕਾਂ ਦੀ ਨਾ ਯਾਰ ਗੱਲ ਹੁੰਦੀ ਹੈ ਯਾਰ ਵੀ ਮਜ਼ਬੂਤ ਦੀ ਆਪਾਂ ਗੱਲ ਕਰੀਏ ਵੀ ਕਈ ਕਹਿੰਦੇ ਯਾਰ ਵੀ ਮਜ਼ਬੂਤ ਉਵੇਂ ਸਟਰੋਂਗ ਪੱਥਰ ਹੁੰਦਾ, ਟੁੱਟ ਭੁੱਟ ਬਹੁਤ ਜਾਂਦੀ ਹੈ, ਮਜ਼ਬੂਤ ਨਹੀਂ ਹੁੰਦੀ ਹੈ।
ਹਾਂਜੀ
ਨਹੀਂ ਬਹੁਤ ਅਲੱਗ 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 ਲੋਕਾਂ ਦੇ ਮਨ 'ਚ ਅਲੱਗ-ਅਲੱਗ ਸਵਾਲ ਨੇ। ਤਾਂ ਤੁਹਾਨੂੰ ਮਾੜਾ ਮਜ਼ਬੂਤੀ ਤਾਂ ਦੱਸੋ ਯਾਰ, ਕਿੰਨੀ ਕੁ ਆ ਮਜ਼ਬੂਤ ਹੁੰਦੀ ਹੈ ਚੀਜ਼ ਆ ਵਾਲੀ?
ਵੀਰ ਜੀ, ਮੰਨ ਕੇ ਚੱਲੋ ਤੁਸੀਂ ਅੱਜ ਲਾਓ ਚੁਗਾਠ, ਤੁਹਾਡੇ ਪੋਤੇ ਯਾਦ ਕਰਨਗੇ ਵੀ ਸਾਡੇ ਦਾਦੇ ਨੇ ਕਦੇ ਚੁਗਾਠ ਲਾਈ ਸੀ।
ਅੱਛਾ,
ਹਾਂਜੀ, ਇੰਨੀ ਮਜ਼ਬੂਤ ਹੈਗੀ। ਤੁਹਾਡਾ ਮਕਾਨ ਦੀ ਮਿਆਦ ਨਹੀਂ ਹੋਣੀ, ਸਾਡੇ ਪੱਥਰ ਦੀ ਓਨੀ ਮਿਆਦ ਹੈਗੀ।
ਠੀਕ ਹੈ, ਮਤਲਬ ਜਦ ਮਕਾਨ ਰਵੇ ਨਾ ਰਵੇ ਪੱਥਰ ਰਹੂਗਾ।
ਪੱਥਰ ਰਹੂ ਰਹੂਗਾ ਜੀ।
ਠੀਕ ਹੈ ਬਾਈ। ਤੇ ਉਧਰ ਵੀ ਬਾਈ ਆਪਣਾ ਗੋਡਾਊਨ ਹੈਗਾ, ਸਟਾਕ ਪਿਆ ਪੂਰਾ।
ਆਜੋ ਤੁਹਾਨੂੰ ਵਿਖਾ ਦਿਆਂ ਮੈਂ, ਜਿਵੇਂ ਇਸ ਤਰ੍ਹਾਂ ਬਣਦੀ ਹੈ ਚੁਗਾਠਾਂ, ਚੁਗਾਠਾਂ ਬਣਾ ਕੇ ਦਿੰਨੇ ਆ।
ਠੀਕ ਹੈ, ਇੱਧਰ ਵੀ ਪੂਰਾ ਗੋਡਾਊਨ ਬਣਾ ਰੱਖਿਆ ਹੈ।
ਹਾਂਜੀ, ਇਹ ਤਾਂ
ਹੁਣ ਆ ਜਿਵੇਂ ਸਟਾਕ ਪੂਰਾ ਪਿਆ ਇੱਥੇ ਹੈ ਨਾ।
ਆਹ ਵੇਖੋ ਜੀ,
ਠੀਕ ਹੈ, ਮੋਨੂੰ ਮਾੜਾ ਜਿਹਾ ਆਹ ਵਿਖਾ ਇੱਥੋਂ ਥੋੜਾ ਜਿਹਾ ਕਰਕੇ।
ਵੀ
ਆ ਇਸ ਤਰ੍ਹਾਂ ਚੁਗਾਠ ਬਣਾ ਕੇ ਦਿੰਨੇ ਆ। ਜੇ ਕੋਈ ਆਪਦਾ ਮਿਸਤਰੀ ਲਾਣਾ ਹੋਵੇ, ਉਹ ਕਹਿੰਦਾ ਮੈਂ ਆਪੇ ਲਾ ਲਾਂਗਾ, ਤਾਂ ਇਸ ਤਰ੍ਹਾਂ ਨੰਬਰ ਸਾਰਿਆਂ ਤੇ ਲਿਖਿਆ ਹੋਊਗਾ, ਬਸ ਫਿੱਟ ਹੀ ਕਰਨੀ ਹੈ।
ਠੀਕ ਹੈ, ਵੀ ਲਿਆ ਕੇ ਫਿੱਟ ਹੀ ਕਰਨੀ ਹੈ। ਠੀਕ ਹੈ,
ਬਸ ਐਡੋ ਅੱਡੀ ਹੁੰਦੇ ਆ, ਨਿਸ਼ਾਨੀ ਲਿਖਿਆ ਹੁੰਦਾ ਹੈ, ਜਿਵੇਂ ਆ ਪੱਚੀ ਲਿਖਿਆ ਨਾ, ਇਹਦੇ ਸਾਰਾ ਕੁਝ ਲਿਖਿਆ ਹੁੰਦਾ ਹੈ, ਬਸ ਮਾਰਕੇ ਨਾਲ ਮਾਰਕਾ।
ਵੀ ਕੋਈ ਬੜਾ ਔਖਾ ਕੰਮ ਹੈ ਨਹੀਂਗਾ ਅਸੈਂਬਲ ਕਰਨੀ ਹੈ ਲਿਆ ਕੇ ਵੀ, ਉਸ ਚ ਵਧੀਆ ਹੈ ਨਾ ਵੀ ਸਾਰਾ ਸਮਝਾਇਆ ਹੁੰਦਾ ਵੀ ਕਿਵੇਂ ਆਪਾਂ ਅਸੈਂਬਲ ਕਰ ਸਕਦੇ, ਲਾ ਸਕਦੇ ਹਾਂ ਨਾ ਵੀ।
ਹਾਂ ਹਾਂ, ਬਸ ਕੋਈ ਦਿੱਕਤ ਨਹੀਂ।
ਕਈ ਲੋਕਾਂ ਦਾ ਡਾਊਟ ਹੁੰਦਾ ਯਾਰ ਵੀ ਪਤਾ ਨਹੀਂ ਕਿਵੇਂ ਲੱਗੂਗੀ, ਕਿਵੇਂ ਇੰਸਟਾਲ ਕਰ, ਤੋੜਾ ਫੋੜੀ ਕਰਨੀ ਪੈਂਦੀ ਹੈ ਬਾਅਦ ਚ ਕੁਝ ਵੀ ਹੈਗਾ, ਸਿੱਧਾ ਲਿਆ ਕੇ ਫਿੱਟ ਕਰਨੀ ਹੈ ਆਪਾਂ, ਬਸ ਸਾਈਜ਼ ਜ਼ਿਆਦਾ ਦਿੱਤਾ ਹੋਊਗਾ ਤੇ ਤੁਹਾਡੇ ਗੁਣੀ ਤੇ ਕੋਈ ਦਿੱਕਤ ਹੁੰਦੀ ਨਹੀਂ ਇਹਦੇ ਚ।
ਨਹੀਂ, ਕੁਝ ਨਹੀਂ ਕਰਨਾ ਪੈਂਦਾ ਜੀ ਇਹਨੂੰ, ਸਿੱਧੇ ਲਾ ਕੇ ਲੈਵਲ 'ਚ ਫਿੱਟ ਕਰ ਲਓ ਬਸ, ਕੋਈ ਦਿੱਕਤ ਕੋਈ ਦਿੱਕਤ ਨਹੀਂ ਹੋਊਗੀ। ਬਿਲਕੁਲ ਪ੍ਰੋਪਰ ਤਿਆਰ ਕਰਕੇ ਇੱਥੇ ਫੇਰ ਹੀ ਭੇਜਦੇ ਹਾਂ ਅਸੀਂ, ਭੇਜਦੇ ਨਹੀਂ ਜੀ ਇਸ ਤਰ੍ਹਾਂ।
ਠੀਕ ਹੈ ਬਾਈ।
ਹਾਂਜੀ
ਤੇ ਦੋਸਤੋ, ਮੈਨੂੰ ਤਾਂ ਕੁਆਲਿਟੀ ਬਹੁਤ ਵਧੀਆ ਲੱਗੀ, ਠੀਕ ਹੈ, ਔਰ ਬਾਈ ਹੋਰਾਂ ਨੂੰ ਇੱਕ ਵਾਰ ਸੇਵਾ ਦਾ ਮੌਕਾ ਅਵਸ਼ਯ ਦਿਓ, ਕਿਉਂਕਿ ਕੁਆਲਿਟੀ ਦੇ ਨਾਲ ਨਾਲ ਪ੍ਰਾਈਸ ਦੀ ਆਪਾਂ ਗੱਲ ਕਰੀਏ, ਸਟਾਕ ਦੀ ਆਪਾਂ ਗੱਲ ਕਰੀਏ, ਲੋਕੇਸ਼ਨ ਦੀ ਗੱਲ ਕਰੀਏ, ਬਹੁਤ ਹੀ ਵਧੀਆ ਤੇ ਵਾਜਿਬ ਹੈਗੀ ਹੈ, ਹਰ ਇੱਕ ਬੰਦੇ ਦੀ ਪਹੁੰਚ 'ਚ ਹੈਗੀ ਹੈ। ਔਰ ਬਾਈ ਹੋਰਾਂ ਦਾ ਪੂਰੀ 올 India supply ਹੈ। ਤੁਸੀਂ ਕਿੱਥੇ ਵੀ ਬੈਠੇ ਹੋ, ਤੁਸੀਂ ਆਰਡਰ ਕਰ ਸਕਦੇ ਹੋ ਗੱਲ ਕਰਕੇ ਇਹਨਾਂ ਨਾਲ, ਤੇ ਜੋ ਵੀ ਉਹਨਾਂ ਦਾ ਵਾਰਤਾਲਾਪ ਹੋਊਗਾ ਗੱਲ ਕਰਕੇ ਤੁਸੀਂ ਉੱਥੇ ਆਪਣੀ ਚੀਜ਼ ਮੰਗਵਾ ਸਕਦੇ ਹੋ, ਔਰ ਪੂਰੀ ਵਧੀਆ ਕੁਆਲਿਟੀ ਦੀ ਚੀਜ਼ ਤੁਹਾਨੂੰ ਮਿਲੂਗੀ, ਕੋਈ ਦੋ ਰਾਏ ਹੈ ਨਹੀਂਗੀ।
ਹਾਂਜੀ ਹਾਂਜੀ
ਤੇ ਬਾਈ ਜੀ, ਆਪਣੇ ਦਰਸ਼ਕਾਂ ਨੂੰ ਇੱਥੇ ਤੱਕ ਪਹੁੰਚ ਲਈ ਆਪਣਾ ਐਡਰੈਸ ਤੇ ਇੱਕ ਵਾਰ ਨੰਬਰ ਦੱਸ ਦਿਓ ਜੀ।
ਆਪਣਾ ਸ਼ਹਿਰ ਅਬੋਹਰ ਹੈਗਾ ਜੀ, Fazilka road, military station gate number ਇੱਕ ਕੇ ਸਾਹਮਣੇ ਬਿਲਕੁਲ ਹੈ ਜੀ, Shree Shyam Stone.
ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਜੀ?
ਉਨਾਨਵੇਂ ਅਠਾਨਵੇਂ ਇੱਕ ਸੌ ਛਪੰਜਾ ਉਨਾਨਵੇਂ ਅੱਠ ਸੌ ਚੌਦਾਂ, ਇੱਕ ਸਤਾਨਵੇਂ ਅੱਠ ਸੌ ਤਿਰਾਸੀ ਚਾਰ ਇਕਿਆਸੀ।
ਠੀਕ ਹੈ ਜੀ। ਬਾਕੀ ਬਾਈ ਦਾ ਮੋਬਾਈਲ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰਗਾ। ਤੁਹਾਨੂੰ ਕੋਈ ਵੀ ਡਾਊਟ ਹੋਵੇ, ਕੋਈ ਵੀ ਗੱਲ ਕਰਨੀ ਹੋਵੇ, ਕੋਈ ਰੇਟ ਬਾਰੇ ਗੱਲ ਕਰਨੀ ਹੋਵੇ, ਪ੍ਰੋਡਕਟ ਦੀ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਬਾਈ ਹੋਰਾਂ ਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ ਤੇ ਤੁਹਾਨੂੰ ਪੂਰੀ ਤਸੱਲੀ ਨਾਲ ਜਾਣਕਾਰੀ ਦਿੱਤੀ ਜਾਊਗੀ। ਇਹਦੇ ਨਾਲ ਹੀ ਆਪਾਂ ਵਿਦਾ ਚਾਹਾਂਗੇ। ਸਤਿ ਸ਼੍ਰੀ ਅਕਾਲ।